ਬਾਈ ਮੇਰਾ ਸਾਰਾ ਇਹ ਵੀ ਨਹੀਂ ਸਰਦਾ ਲੈਂਦਾ।
ਹਾਂ ਬਈ, ਕਿਵੇਂ ਆ? ਕੀ ਨਾਂ ਇਹਦਾ?
ਰਮਨਿੰਦਰ ਸਿੰਘ।
ਕਿੱਥੋਂ ਆਈ ਆ?
ਤਲਵੰਡੀ ਭਾਈ ਤੋਂ ਜੀ।
ਤਲਵੰਡੀ ਭਾਈ ਤੋਂ। ਕੋਈ ਨੀ। ਕਿੰਨੇ ਬੱਚੇ ਆ ਤੇਰੇ? ਜਨਮ ਸਮੇਂ ਕੋਈ ਦਿੱਕਤ ਆਈ ਸੀ?
ਬਿਮਾਰ ਹੋ ਗਿਆ ਸੀ ਜੀ।
ਬੁਖਾਰ ਹੋਇਆ ਸੀ?
ਬਿਮਾਰ ਹੋ ਗਿਆ ਸੀ, ਰੋਇਆ ਨਹੀਂ ਸੀ ਜੀ।
ਰੋਇਆ ਨਹੀਂ ਸੀ। ਹੁਣ ਦਵਾਈ ਕਦੋਂ ਦੀ ਚੱਲਦੀ ਸਾਡੇ ਕੋਲੋਂ?
5 ਕੁ ਮਹੀਨੇ ਹੋ ਗਏ ਜੀ, ਦੌਰੇ ਲਿਆਉਂਦੇ ਸੀ।
ਹਟ ਗਏ ਹੁਣ? ਕੋਈ ਫਰਕ ਆ?
ਹੁਣ ਬਹੁਤ। ਇਹਦਾ ਡੈਡੀ ਵੀ ਹੜੀ ਤੇ
ਡੈਡੀ ਕਿੱਥੇ ਆ?
ਐਕਸੀਡੈਂਟ ਹੋ ਗਿਆ ਸੀ, ਡੈਥ ਹੋ ਗਈ ਸੀ।
ਰੋ ਨਾ ਭੈਣੇ, ਰੋ ਨਾ, ਰੋ ਨਾ। ਕੀ ਨਾਂ ਇਹਦਾ?
ਇਹਦਾ ਨਾਮ ਮਨਿੰਦਰ ਸਿੰਘ ਆ ਜੀ।
ਮਨਿੰਦਰ ਸਿੰਘ। ਰਾਸ਼ਨ ਤੇਰਾ ਲਵਾ ਦਈਏ ਸੀ ਇੱਥੋਂ? ਹੈਂ?
ਲਾ ਦਿਓ ਜੀ।
ਕੋਈ ਨਾ, ਰੋ ਨਾ ਮੇਰੀ ਭੈਣ, ਰੋ ਨਾ, ਰੋ। ਇਹਨਾਂ ਨੂੰ ਅਸ਼ਵਨੀ ਬਾਈ ਕੇ ਉਧਰ ਮਿਲਾਇਓ, ਰਾਸ਼ਨ ਦੇ ਵਾਸਤੇ ਨਾ ਇਹਨਾਂ ਨੂੰ ਮਿਲਾਇਓ। ਕੋਈ ਨਹੀਂ।
ਵੀਰ ਜੀ, ਡਾਕਟਰ ਨੇ ਕਿਹਾ ਹੈ ਉਧਰ ਮਿਲੋ, ਇਹਨੂੰ ਐਕਸਰਸਾਈਜ਼ ਵਾਸਤੇ।
ਹਾਂ, ਫਿਰ 10 ਦਿਨ ਇੱਥੇ ਰਹਿਣਾ ਪਊਗਾ ਤੁਹਾਨੂੰ, ਠੀਕ ਆ?
ਤੁਰ ਥੋੜੀ। ਵੱਡਾ ਹੋਇਆ ਪਿਆ ਵੀਰ ਜੀ, ਮੈਂ ਤੇ ਚੱਕਿਆ ਨਹੀਂ ਜਾਂਦਾ, ਮੈਂ ਵੀ ਢਿੱਲੀ ਜਿਹੀ ਰਹਿੰਦੀ ਆ।
ਕੋਈ ਨਾ, ਬਾਬਾ ਜੀ ਮਿਹਰ ਕਰਨਗੇ ਭੈਣ, ਮਿਹਰ ਕਰਨਗੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਜ਼ਿੰਦਗੀ ਦੇ ਵਿੱਚ ਪਤਾ ਨਹੀਂ ਕਦੋਂ, ਕਿਵੇਂ, ਕਿਸ ਤਰ੍ਹਾਂ ਸਾਡਾ ਜੀਵਨ ਕਿਸ ਪਾਸੇ ਨੂੰ ਚਲੇ ਜਾਵੇ। ਇਹ ਭੈਣ ਪੜ੍ਹੀ ਲਿਖੀ, ਵਿਆਹ ਹੋਇਆ ਜਦੋਂ ਚੰਗੇ ਦੀ ਕਾਮਨਾ ਕਰਦਾ ਹਰੇਕ ਹੀ, ਮੇਰਾ ਚੰਗੇ ਘਰ 'ਚ ਵਿਆਹ ਹੋਊ, ਮੇਰੇ ਬੱਚੇ ਹੋਣਗੇ, ਮੇਰੇ ਪਰਿਵਾਰ 'ਚ ਮੈਨੂੰ ਖੁਸ਼ੀਆਂ ਮਿਲਣਗੀਆਂ। ਬਸ ਕਰਮਾਂ ਦੇ ਕੁਛ ਗੇੜ ਐਸੇ ਆ ਭਾਈ। ਇੱਕੋ ਹੀ ਬੇਟਾ ਹੋਇਆ, ਉਹ ਵੀ ਜਨਮ ਸਮੇਂ ਪ੍ਰੋਬਲਮ ਆ ਗਈ ਸੀਗੀ, ਰੋਇਆ ਨਹੀਂ ਸੀਗਾ, ਆਕਸੀਜਨ ਨਹੀਂ ਗਈ ਬ੍ਰੇਨ ਨੂੰ, ਰੱਬ ਰੂਪ ਹੀ ਆ। ਸਿਰ ਦਾ ਸਾਈਂ ਸੀਗਾ, ਐਕਸੀਡੈਂਟ ਹੋ ਗਿਆ, ਉਹ ਵੀ ਤੁਰ ਗਿਆ। ਤੇ ਅੱਜ ਰੋ ਰੋ ਕੇ ਅੱਖਾਂ ਦੇ ਹੰਝੂ ਵੀ ਮੁੱਕੇ ਪਏ ਨੇ, ਅੱਖਾਂ ਦੇ ਹੰਝੂ ਵੀ ਸੁੱਕੇ ਪਏ ਨੇ। ਭਾਈ ਕੀ ਤਲਵੰਡੀ ਤੋਂ ਇਹ ਭੈਣ ਆਪਣੇ ਬੇਟੇ ਨੂੰ ਲੈ ਕੇ ਆਈ ਹੈ ਇੱਥੇ। 3-4 ਮਹੀਨੇ ਹੋ ਗਏ ਇੱਥੋਂ ਦਵਾਈ ਚੱਲਦੀ ਨੂੰ। ਹੁਣ ਦੌਰੇ ਤਾਂ ਪੈਣੋਂ ਹਟ ਗਏ ਆ। Waheguru ਕਿਰਪਾ ਕਰਨ, ਮਨਿੰਦਰ ਸਿੰਘ ਤੁਰਨ ਜੋਗਾ ਵੀ ਹੋ ਜਾਵੇ। ਅਰਦਾਸ ਕਰਿਓ, ਤੁਹਾਡੀਆਂ ਦੁਆਵਾਂ, ਤੁਹਾਡੀਆਂ ਅਰਦਾਸਾਂ, ਤੁਹਾਡੀਆਂ ਅਸੀਸਾਂ ਮਨਿੰਦਰ ਸਿੰਘ ਨੂੰ ਆਪਣੇ ਪੈਰਾਂ ਤੇ ਖੜਾ ਹੋਣ ਜੋਗਾ ਕਰ ਦੇਣ।
ਭੈਣ ਦੱਸਦੀ ਆ ਵੀ ਹੁਣ ਤਾਂ ਮੇਰੇ ਤੋਂ ਚੱਕਿਆ ਵੀ ਨਹੀਂ ਜਾਂਦਾ, ਧੱਕੇ ਮਾਰਦਾ, ਖਿੱਚਾ ਧੂਈ ਕਰਦਾ, ਝੱਲਿਆ ਵੀ ਨਹੀਂ ਜਾਂਦਾ। ਬਸ ਅਰਦਾਸ ਕਰਿਓ ਮਨਜਿੰਦਰ ਸਿੰਘ ਵਾਸਤੇ ਵੀ ਤੇ ਉਹਦੀ ਮਾਂ, ਭੈਣ ਤੇਰਾ ਕੀ ਨਾਂ?
ਗੁਰਮੀਤ ਕੌਰ ਜੀ।
ਗੁਰਮੀਤ ਕੌਰ ਵਾਸਤੇ। Waheguru ਜੀ ਕਾ ਖਾਲਸਾ, waheguru.